ਤੁਹਾਨੂੰ ਬਹੁਤ ਵੱਡੀ ਗੱਲ ਆ ਇਹ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਯੋਧੇ ਦੇਖੋ ਬਾਰਡਰ ਤੇ, ਸ਼ੰਭੂ ਬਾਰਡਰ ਦੇ ਬਿਲਕੁਲ ਨੇੜੇ ਆਪਣੀ ਜਥੇਬੰਦੀ ਸਾਰੀ ਆਹ ਕਿੱਕਲੀਆਂ ਪਾਉਣ ਡਈ ਆ। ਇੱਧਰ ਆਪਣੇ ਜ਼ੋਨ ਦੇ ਪ੍ਰਧਾਨ ਸਾਹਿਬ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਇਸ ਵਕਤ ਆਪਾਂ ਸ਼ੰਭੂ ਬਾਰਡਰ ਦੇ ਬਿਲਕੁਲ ਉੱਪਰ ਆ ਤੇ ਕੀ ਕੀ ਕਹਿਣਾ ਚਾਹੋਗੇ? ਸਰਕਾਰਾਂ ਨੂੰ ਕੀ ਸੱਦਾ ਦੇਣਾ ਚਾਹੋਗੇ ਕਿ
ਸਰਕਾਰਾਂ ਨੂੰ ਤਾਂ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ। ਤੇ ਮੈਂ ਜਿੱਥੇ ਸਰਕਾਰਾਂ ਨੂੰ ਕਹਿਣਾ, ਉੱਥੇ ਆਪਣੇ ਜਥੇਬੰਦਕ ਲੋਕਾਂ ਨੂੰ ਵੀ ਕਹਿਣਾ ਵੀ ਥੋੜ੍ਹਾ ਸੰਜਮ ਰੱਖੋ, ਕਿਉਂਕਿ ਜਥੇਬੰਦੀਆਂ ਜੋ ਕਹਿੰਦੀਆਂ ਉੱਥੇ ਚੱਲੀਏ ਆਪਾਂ। ਜਿਹੜੇ ਤੁਸੀਂ ਬਾਰਡਰ ਤੋੜਨ ਦੀ ਗੱਲ ਕਰਦੇ ਜੇ, ਇਹ ਬਾਰਡਰ ਤੇ ਦੋ ਮਿੰਟਾਂ ਦਾ ਗੱਲ ਹੈ। ਜਦੋਂ ਆਪਾਂ ਨੂੰ ਜਥੇਬੰਦੀਆਂ ਵੱਲੋਂ ਹੁਕਮ ਹੋ ਗਏ ਤੇ ਬਾਰਡਰ ਨਹੀਂ ਰੁਕਦੇ, ਪਰ ਕਾਹਲੇ ਨਾ ਪਾਓ। ਜੇ ਟਾਈਮ ਨਾਲ ਕਰਾਂਗੇ ਉਹ ਸਹੀ ਹੋਊਗਾ ਤੇ ਸਹੀ ਫੈਸਲੇ ਲਈਏ। ਇਹਦੇ ਲਈ ਆਪਾਂ ਕਾਹਲੀ ਨਾ ਕਰੀਏ, ਇਹੋ ਹੀ ਬੇਨਤੀ ਹੈ ਮੇਰੀ।
ਕੁਝ ਕੁ ਕੁਝ ਕੁ ਜਥੇਬੰਦੀਆਂ ਪ੍ਰਧਾਨ ਜੀ ਇਸ ਚੀਜ਼ ਦਾ ਜਿਹੜਾ ਉਹ ਥੋੜ੍ਹਾ ਬਿਆਨ ਦੇ ਰਹੀਆਂ ਨੇ ਕਿ ਇਹਨਾਂ ਨੇ ਸਾਨੂੰ ਕਾਲਾਂ ਨਹੀਂ ਕੀਤੀਆਂ ਜਾਂ ਕਿੱਦਾਂ ਵਾ, ਤੇ ਉਹਨਾਂ ਨੂੰ ਜਥੇਬੰਦੀਆਂ ਨੂੰ ਕੀ ਅ, ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਉਹ ਲੈਵਲ ਨਹੀਂ ਗਾ ਮੈਂ ਉਹਨਾਂ ਨੂੰ ਕੁਝ ਕਵਾਂ, ਕਿਉਂਕਿ ਉਹ ਸਿਆਣੇ ਆ, ਸਾਡੇ ਆਗੂ ਵੀ ਸਿਆਣੇ ਤੇ ਉਹ ਵੀ ਸਿਆਣੇ ਆ। ਲੜ ਅਸੀਂ ਲੋਕਾਂ ਲਈ ਰਹੇ ਆ, ਪਰ ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਸੀ। ਪਰ ਜਦੋਂ ਹੁਣ ਲੜਾਈ ਦਾ ਮੈਦਾਨ ਮੱਗ ਗਿਆ ਵਾ, ਉਹਨਾਂ ਨੂੰ ਇਹਦੇ 'ਚ ਹਿੱਸਾ ਪਾਉਣਾ ਚਾਹੀਦਾ ਵਾ, ਉਹਨਾਂ ਨੂੰ ਹਿੱਸਾ ਪਾਉਣਾ ਚਾਹੀਦਾ ਵਾ ਤੇ ਕੋਈ ਕੋਈ ਇਤਰਾਜ਼ ਨਹੀਂ ਗਾ ਸਾਨੂੰ, ਕਿਉਂਕਿ ਲੋਕਾਂ ਲਈ ਲੜਨ ਦੇ ਆ, ਲੜਾਈ ਲੋਕਾਂ ਦੀ ਆ ਤੇ ਲੋਕਾਂ ਵਾਸਤੇ ਜਥੇਬੰਦੀਆਂ ਬਣੀਆਂ ਵਾ। ਸਾਰਿਆਂ ਨੂੰ ਸਾਨੂੰ ਲੜਾਈ ਦੇ ਮੈਦਾਨ 'ਚ ਆਉਣਾ ਚਾਹੀਦਾ।
ਤੇ ਪ੍ਰਧਾਨ ਜੀ, ਜਿੱਦਾਂ ਭਗਵੰਤ ਮਾਨ ਸਾਹਿਬ ਆਪਣੀ ਵਿਚੋਲਾਗਿਰੀ ਕਰ ਰਹੇ ਨੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿੱਦਾਂ ਮੰਨ ਲਓ ਕਿ ਕੱਲ ਕੱਲ ਕੇ ਪਰਸੋਂ ਨੌਜਵਾਨ ਜਿਹੜੇ ਉਹ ਬਲਡੋਜ਼ਰ ਲੈ ਕੇ ਆਉਂਦੇ ਸੀਗੇ ਤੇ ਭਗਵੰਤ ਮਾਨ ਦੇ ਜਿਹੜੇ ਅ, ਮ- ਅ, ਪ੍ਰਸ਼ਾਸਨ ਆ ਜਿਹੜਾ, ਉਹਨਾਂ ਨੇ ਉੱਥੇ ਹੀ ਰੋਕ ਲਿਆ ਤੇ ਥਾਣੇ 'ਚ ਉਹਨਾਂ ਨੇ ਉਹ ਲੈ ਗਏ ਸੀ। ਉਹ ਉਸ ਚੀਜ਼ ਬਾਰੇ ਕੀ ਕਹਿ ਰਹੇ, ਕੀ ਕਹਿਣਾ ਚਾਹੋਗੇ?
ਭਗਵੰਤ ਮਾਨ ਬਾਰੇ ਜਿਸ ਤਰ੍ਹਾਂ ਸਾਡੇ ਆਗੂ ਪਹਿਲਾਂ ਕਹਿੰਦੇ ਸੀ ਵੀ ਇਹ ਬੀਜੇਪੀ ਦੀ ਬੀ ਟੀਮ ਆ, ਇਹਨੇ ਸਾਡੇ ਪੱਖ 'ਚ ਕਦੀ ਵੀ ਸਰਕਾਰਾਂ ਨੇ ਭੁਗਤਣਾ ਨਹੀਂ ਹੁੰਦਾ। ਸਰਕਾਰਾਂ ਨਾਲ ਸਾਡੇ ਹਮੇਸ਼ਾ ਟਕਰਾਅ ਰਹਿਣੇ ਹੁੰਦੇ ਆ, ਕਿਉਂਕਿ ਅਸੀਂ ਸੱਚ ਦੀ ਗੱਲ ਕਰਨੀ ਆ, ਸਰਕਾਰਾਂ ਨੇ ਆਪਣੇ ਫਾਇਦੇ ਦੀ ਗੱਲ ਕਰਨੀ ਆ। ਇਸ ਕਰਕੇ ਅਸੀਂ ਕਦੀ ਵੀ ਕਿਸੇ ਤੋਂ ਆਸ ਨਹੀਂ ਰੱਖਦੇ ਕਿ ਸਾਡੇ ਭਲੇ ਦੀ ਗੱਲ ਕਰਨਗੇ। ਸਾਨੂੰ ਝੰਡੇ ਤੇ ਡੰਡੇ ਦੀ ਤਾਕਤ ਦੇ ਨਾਲ ਹੀ ਸਹਿਯੋਗ 'ਚ ਲੈਣਾ ਪਊਗਾ। ਇਸ ਲਈ ਸਾਨੂੰ ਇਕੱਠੇ ਹੋਣਾ ਪਊਗਾ, ਇਕੱਠੇ ਹੋ ਕੇ ਲੜਾਈਆਂ ਲੜਨੀਆਂ ਪੈਣਗੀਆਂ, ਸਾਰੇ ਇਕੱਠੇ ਹੋ।
ਤੇ ਪ੍ਰਧਾਨ ਜੀ, ਮੈਨੂੰ ਇੱਕ ਗੱਲ ਮਾੜੀ ਜਿਹੀ ਸਮਝਾਣੀ ਆ ਤੁਸੀਂ ਕਿ ਇਹ ਜਿਹੜਾ ਬਾਰਡਰ ਜਿੱਥੇ ਆਪਾਂ ਖਲੋਤੇ ਆ ਇਸ ਵਕਤ, ਇਹ ਹੱਦ ਜਿਹੜੀ ਪੰਜਾਬ ਦੀ ਆ ਕਿ ਅ, ਹਰਿਆਣੇ ਦੀ ਜਿਹੜੀ ਹੱਦ ਵਾ ਜਿੱਥੇ ਆਪਾਂ ਇਸ ਵਕਤ ਖੜੇ ਆ?
ਇਹ ਜੀ ਪੰਜਾਬ ਦੀ ਹੱਦ ਆ, ਪਰ ਅ, ਸਭ ਤੋਂ ਸ਼ਰਮਨਾਕ ਗੱਲ ਇਹ ਹੋਈ ਵੀ ਸਾਡੀ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਇਹਨਾਂ ਤੇ ਠੋਸ ਕਦਮ ਹੀ ਨਹੀਂ ਚੁੱਕਿਆ, ਕਿਉਂਕਿ ਬੰਬ ਵੀ ਜਿਹੜੇ ਇਸ ਇਸ ਧਰਤੀ ਤੋਂ ਸੁੱਟੇ ਗਏ, ਜਿਹੜੇ ਬੈਰੀਕੇਡ ਆ ਉਹ ਵੀ ਪੰਜਾਬ ਦੀ ਧਰਤੀ ਤੇ ਲਾਏ ਗਏ ਆ, ਜੋ ਡਰੋਨ ਵਗੈਰਾ ਵੀ ਆਉਂਦੇ ਰਹੇ ਆ, ਇਹ 'ਤੇ ਕੋਈ ਐਕਸ਼ਨ ਨਹੀਂ ਲਿਆ। ਹਾਲਾਂਕਿ ਸਾਡੀ ਰਾਜਧਾਨੀ ਜਿਹੜੀ ਦਿੱਲੀ ਆ, ਉਹਦੇ ਵਾਸਤੇ ਸਾਡਾ ਜਿਹੜਾ ਲਾਂਘਾ ਉਹ ਬੰਦ ਨਹੀਂ ਕਰ ਸਕਦੇ। ਇਹ ਸਰਕਾਰਾਂ, ਸੈਂਟਰ ਗੌਰਮੈਂਟ ਜਾਂ ਖੱਟੜ ਗੌਰਮੈਂਟ ਸਾਡਾ ਰਾਹ ਰੋਕ ਕੇ ਬੈਠੀ ਆ ਤੇ ਸਾਡਾ ਜਮਹੂਰੀਅਤ ਦਾ ਹੱਕ ਆ ਕਿ ਅਸੀਂ ਆਪਣੀਆਂ ਮੰਗਾਂ ਲਈ ਦਿੱਲੀ ਜਾ ਸਕਦੇ ਹਾਂ, ਦਿੱਲੀ ਗੱਲਬਾਤ ਕਰਨ ਲਈ ਜਾ ਸਕਦੇ ਹਾਂ, ਤਾਂ ਤੇ ਮੰਗਾਂ ਅਸੀਂ ਮੰਗ- ਅਹ ਮਨਵਾਉਣ ਜਾ ਸਕਦੇ ਹਾਂ, ਤੇ ਸਾਡੇ ਰਾਹ ਰੋਕੇ ਜਾ ਰਹੇ ਆ।
ਤੇ ਪ੍ਰਧਾਨ ਜੀ, ਜਿਹੜਾ ਇੰਟਰਨੈਟ ਨਹੀਂ ਇੱਥੇ ਚੱਲ ਰਿਹਾ, ਇਹ ਹੁਣ ਹਰਿਆਣੇ ਸਰਕਾਰ ਨੇ ਬੰਦ ਕੀਤੇ ਪੰਜਾਬ 'ਚ ਆ ਕੇ ਕਿ ਕੀ, ਤੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸੈਂਟਰ ਦਾ ਸਾਰਾ ਪਲੈਨਿੰਗ ਆ, ਪਰ ਇਹ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਆ। ਇਹ ਦੱਬਣੀ ਨਹੀਂ।
ਜੇ ਤੁਸੀਂ ਕਹੋ ਕਿਸੇ ਨੂੰ ਦਿਓ ਤੇ ਕੋਈ ਰੋਵੇ ਕਿਉਂ? ਜੇ ਕੋਈ ਰੋਂਦਾ ਤੇ ਉਹਨੂੰ ਪੁੱਛੋ। ਇਹ ਕੋਈ ਹੱਲ ਨਹੀਂਗਾ ਕਿ ਤੁਸੀਂ ਨੈੱਟ ਬੰਦ ਕਰ ਦਿਓ ਜੀ, ਉਹਨਾਂ ਨੂੰ ਕੁੱਟੋ ਜੀ, ਉਹਨਾਂ ਨੂੰ ਮਾਰੋ ਜੀ, ਉਹਨਾਂ ਦੇ ਬੰਬ ਸੁੱਟੋ। ਇਹ ਕੋਈ ਹੱਲ ਨਹੀਂਗਾ। ਟੇਬਲ ਤੇ ਬਹਿ ਕੇ ਗੱਲ ਕਰੋ, ਜੋ ਅਸੀਂ ਮੰਗਦੇ, ਜਾਇਜ਼ ਮੰਗਾਂ ਸਾਡੀਆਂ ਹੈਗੀਆਂ, ਉਹ ਪੂਰੀਆਂ ਕਰੋ। ਇਹੀ ਮਸਲੇ ਦਾ ਹੱਲ ਹੈਗਾ। ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਕਿਸਾਨ ਮਜ਼ਦੂਰ
ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ,
ਇਹਨਾਂ ਤੋਂ ਨਹੀਂ ਡਰਦੇ ਲੋਕ।
ਕੋਈ ਡਰਦੇ ਰਹੋ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਮੰਗ ਮੰਗ ਕੇ ਵੇਖ ਲਿਆ,
ਜੋਰ ਅਜਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ,
ਜੋਰ ਅਜਮਾ ਕੇ ਵੇਖਾਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ।